ਦੋਸਤੋ, ਆਜ਼ਾਦ ਸਪੋਰਟਸ ਕਲੱਬ, ਪਿੰਡ ਫਤੂਹੀ ਖੇੜਾ, ਬਲਾਕ ਲੰਬੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ 18 ਜੂਨ ਸ਼ਾਮ 3 ਵਜੇ ਤੋਂ ਵਾਲੀਬਾਲ ਦਾ ਟੂਰਨਾਮੈਂਟ ਸਵਰਗਵਾਸੀ ਸਾਡੇ ਛੋਟੇ ਭਰਾ ਅਨਮੋਲ ਬਰਾੜ ਜੀਆਂ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ ਹੈ। ਸੋ ਸਾਰੇ ਖੇਡ ਪ੍ਰੇਮੀਆਂ ਨੂੰ, ਦਰਸ਼ਕ ਸੱਜਣਾਂ ਨੂੰ ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚ ਕੇ ਇਹਨਾਂ ਗਰਾਊਂਡਾਂ ਦੀ ਰੌਣਕ ਨੂੰ ਵਧਾਉਣਾ ਹੈ। ਤੇ ਸਭ ਤੋਂ ਵੱਡੀ ਗੱਲ ਕਿ ਜਵਾਨੀ ਗਰਾਊਂਡਾਂ ਨਾਲ ਜੁੜੀ ਹੋਈ ਹੈ ਤੇ ਇਹਨਾਂ ਨੌਜਵਾਨਾਂ ਦਾ ਹੌਸਲਾ ਵਧਾਉਣਾ ਹੈ। ਇਹ ਕੋਚ ਹੈ ਸਰ ਜਿਨ੍ਹਾਂ ਨੇ ਇਹਨਾਂ ਨੌਜਵਾਨਾਂ ਨੂੰ ਇੱਥੋਂ ਤੱਕ ਪਹੁੰਚਾਉਣ ਵਿੱਚ ਅਹਿਮ ਰੋਲ ਨਿਭਾਇਆ ਹੈ। ਤੇ ਆਹ ਨੌਜਵਾਨ ਬੜੀ ਸ਼ਿੱਦਤ ਨਾਲ ਕਬੱਡੀ ਦੇ ਬਹੁਤ ਵਧੀਆ ਪਲੇਅਰ ਹੈ, ਵਾਲੀਬਾਲ ਦੇ ਬਹੁਤ ਵਧੀਆ ਪਲੇਅਰ ਹੈ, ਜਿੰਮ ਵਗੈਰਾ ਕਰਦੇ ਹੈ ਤੇ ਮੇਨਟੇਨੈਂਸ ਹੈ ਜਿਹੜੀ ਗਰਾਊਂਡ ਦੀ, ਉਹਨੂੰ ਬਰਕਰਾਰ ਰੱਖਦੇ ਆ। ਲਖਵਿੰਦਰ ਸਿੰਘ ਹੁਰੀ, ਕਿੰਦਾ ਜੀ ਹੁਰੀ ਔਰ ਸਾਰਾ ਔਰ ਛੋਟੇ ਵੱਡੇ ਭਰਾ ਸਾਰੇ, ਗੁਰਪਿਆਰ ਹੁਰੀ, ਸਾਰਿਆਂ ਦਾ ਅਹਿਮ ਯੋਗਦਾਨ ਹੈ। ਸੋ ਸਾਰਿਆਂ ਨੇ ਕੱਲ੍ਹ ਨੂੰ 18 ਜੂਨ ਸ਼ਾਮ 3 ਵਜੇ ਟੂਰਨਾਮੈਂਟ ਅਨਮੋਲ ਸਿੰਘ ਬਰਾੜ ਸਾਹਿਬ ਦੀ ਯਾਦ ਵਿੱਚ ਉੱਥੇ ਪਹੁੰਚ ਕੇ ਰੌਣਕ ਨੂੰ ਵਧਾਉਣਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।